ਈਰਾਨ ਵਿੱਚ ਅਗਵਾ ਹੋਏ ਇਹਨਾਂ ਤਿੰਨਾਂ ਨੌਜਵਾਨਾਂ ਵਿੱਚੋਂ ਇੱਕ ਜਸਪਾਲ ਸਿੰਘ ਹਨ, ਜੋ ਬੀਤੀ ਰਾਤ ਆਪਣੇ ਘਰ ਪਹੁੰਚ ਗਏ ਹਨ ਅਤੇ ਸਰਕਾਰਾਂ ਦਾ ਧੰਨਵਾਦ ਕੀਤਾ। ਸਾਨੂੰ ਬਹੁਤ ਕੁੱਟਿਆ, ਸਾਡੇ ਪੈਸੇ ਵੀ ਖੋਹ ਲਏ, ਸਾਡੇ ਕੱਪੜੇ ਉਤਾਰ ਦਿੱਤੇ ਗਏ, ਬੈਲਟਾਂ ਨਾਲ ਕੁੱਟਿਆ ਤੇ ਚਾਕੂਆਂ ਨਾਲ ਵਾਰ ਕੀਤੇ। ਸਾਨੂੰ ਇੱਕ ਦੂਜੇ ਦਾ ਪਿਸ਼ਾਬ ਪੀਣ ਲਈ ਮਜਬੂਰ ਕੀਤਾ ਗਿਆ। ਇਹ ਨੌਜਵਾਨ ਪੰਜਾਬ ਦੇ ਹਨ। ਇਹ ਤਿੰਨ ਨੌਜਵਾਨ 1 ਮਈ ਨੂੰ ਆਸਟ੍ਰੇਲੀਆ ਲਈ ਰਵਾਨਾ ਹੋਏ ਸਨ, ਪਰ ਈਰਾਨ ਵਿੱਚ ਲਾਪਤਾ ਹੋ ਗਏ ਸਨ। ਨੌਜਵਾਨਾਂ ਦੇ ਮਾਪਿਆਂ ਵੱਲੋਂ ਭਾਰਤ ਅੱਗੇ ਗੁਹਾਰ ਲਗਾਏ ਜਾਣ ਤੇ ਭਾਰਤ ਦੀ ਦਖਲਅੰਦਾਜ਼ੀ ਤੋਂ ਬਾਅਦ ਈਰਾਨ ਦੀ ਪੁਲਿਸ ਨੇ ਛੁਡਵਾ ਲਿਆ। 1 ਜੂਨ ਤੋਂ ਲੈ ਕੇ 21 ਜੂਨ ਤੱਕ ਈਰਾਨ ਦੇ ਵਿੱਚ ਭਾਰਤੀ ਅੰਬੈਸੀ ਦੇ ਅਧਿਕਾਰੀਆਂ ਵੱਲੋਂ ਮੁਹੱਈਆ ਕਰਵਾਈ ਗਈ ਰਿਹਾਇਸ਼ ਤੇ ਰਹੇ ਸਨ ਅਤੇ ਤਿੰਨੇ ਨੌਜਵਾਨ ਭਾਰਤ ਸਰਕਾਰ ਵੱਲੋਂ ਚਲਾਏ ਗਏ ਆਪਰੇਸ਼ਨ ਸਿੰਧੂ ਦੇ ਤਹਿਤ ਈਰਾਨ ਤੋਂ ਭਾਰਤ ਪਹੁੰਚ ਚੁੱਕੇ ਹਨ ਤੇ ਉਹ ਆਪਣੇ ਪਰਿਵਾਰ ਦੇ ਨਾਲ ਹਨ। ਜਸਪਾਲ ਸਿੰਘ ਸ਼ਹੀਦ ਭਗਤ ਸਿੰਘ ਨਗਰ ਦੇ ਲੰਗੋੜਿਆ ਪਿੰਡ ਦੇ ਰਹਿਣ ਵਾਲੇ ਹਨ। ਉਹਨਾਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਘਰ ਵਾਪਸ ਆਉਣ ਤੇ ਸੁੱਖ ਦਾ ਸਾਹ ਲਿਆ। ਜਸਪਾਲ ਸਿੰਘ ਨੇ ਦੱਸਿਆ ਕਿ 1 ਅਪ੍ਰੈਲ ਨੂੰ ਘਰ ਤੋਂ ਆਸਟ੍ਰੇਲੀਆ ਲਈ ਰਵਾਨਾ ਹੋਏ ਸਨ। ਇੱਕ ਮਹੀਨਾ ਈਰਾਨ ਵਿੱਚ ਰੁਕਣ ਤੋਂ ਬਾਅਦ ਉਹਨਾਂ ਆਸਟ੍ਰੇਲੀਆ ਜਾਣਾ ਸੀ, ਪਰ ਹੁਸ਼ਿਆਰਪੁਰ ਦੇ ਏਜੰਟ ਨੇ ਉਹਨਾਂ ਨੂੰ ਈਰਾਨ ਵਿੱਚ ਬੈਠੇ ਏਜੰਟਾਂ ਦੇ ਹਵਾਲੇ ਕਰ ਦਿੱਤਾ। ਫਿਰ ਉਸਨੇ ਕਿਹਾ ਕਿ ਉਸ ਦਾ ਕੋਈ ਦੋਸਤ ਉਹਨਾਂ ਨੂੰ ਲੈਣ ਆ ਰਿਹਾ, ਜੋ ਉਹਨਾਂ ਨੂੰ ਇੱਕ ਹੋਟਲ ਵਿੱਚ ਰੱਖੇਗਾ। ਇਸ ਦੇ ਨਾਲ ਹੀ ਉਸਨੇ ਕਿਹਾ ਕਿ ਉਹ ਸਾਨੂੰ ਪੂਰਾ ਈਰਾਨ ਘੁਮਾਏਗਾ। ਜਸਪਾਲ ਸਿੰਘ ਮੁਤਾਬਕ ਸਾਨੂੰ ਤਿੰਨਾਂ ਨੂੰ ਦੋ ਗੱਡੀਆਂ ਵਿੱਚ ਵੱਖ-ਵੱਖ ਕਰਕੇ ਬਿਠਾ ਦਿੱਤਾ ਸੀ ਅਤੇ ਫੋਨ ਖੋਹ ਲਏ ਸਨ। ਸਾਨੂੰ ਫਿਰ ਕੱਟ ਲਗਾਉਣੇ ਸ਼ੁਰੂ ਕਰ ਦਿੱਤੇ। ਸਾਡੀ ਖੂਨ ਵਗਦਿਆਂ ਦੀ ਵੀਡੀਓ ਬਣਾਈ ਅਤੇ ਸਾਡੇ ਘਰ ਭੇਜੀ। ਸਾਡੇ ਘਰਦਿਆਂ ਕੋਲੋਂ ਪੈਸੇ ਮੰਗੇ। ਘਰਦਿਆਂ ਨੇ ਕਿਹਾ ਕਿ ਇੱਕ ਹੱਥ ਪੈਸੇ ਲੈ ਲਓ ਅਤੇ ਇੱਕ ਹੱਥ ਸਾਡੇ ਮੁੰਡੇ ਨੂੰ ਵਾਪਸ ਕਰ ਦਿਓ। ਜਸਪਾਲ ਸਿੰਘ ਘਰ ਪਹੁੰਚਣ ਤੇ ਭਾਰਤੀ ਅੰਬੈਸੀ, ਈਰਾਨੀ ਪੁਲਿਸ ਦਾ ਧੰਨਵਾਦ ਕਰਦੇ ਨਹੀਂ ਥੱਕ ਰਹੇ। ਇਸ ਦੇ ਨਾਲ ਹੀ ਸਲਾਹ ਵੀ ਦਿੰਦੇ ਹਨ ਕਿ ਏਜੰਟਾਂ ਦੇ ਚੱਕਰਾਂ ਵਿੱਚ ਪੈ ਕੇ ਵਿਦੇਸ਼ਾਂ ਦਾ ਰਾਹ ਅਖਤਿਆਰ ਨਾ ਕਰੋ।
ਜੀ, ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ,